ਲੈ ਕੇ ਆਂਦਾ, ਢਾਕੇ ਦੀ ਮਲਮਲ ਲੈ ਕੇ ਆਂਦੀ, ਹੁਣ ਉਹ ਸਸਤੀ ਲੇਬਰ ਲੈ ਕੇ ਆ ਰਹੇ ਆ। ਤੁਹਾਡੀ ਇਹਨਾਂ ਦੇ ਇਹਨਾਂ ਦੀ ਐਜੂਕੇਸ਼ਨ ਪਾਲਿਸੀ ਦੇ ਵਿੱਚ ਤੁਹਾਡੀ ਕੀਮਤ ਕੀ ਆ? ਉਹ ਤੁਹਾਡੀ ਕੀਮਤ ਹੈਗੀ ਇੱਕ ਸਸਤੀ ਲੇਬਰ। ਤਾਂ ਇਸ ਤਰ੍ਹਾਂ ਇਹਨਾਂ ਨੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਹਨੂੰ ਇਹ ਐਜੂਕੇਸ਼ਨ ਪ੍ਰੋਗਰਾਮ ਕਹਿੰਦੇ ਆ, ਪਰ ਅਸੀਂ ਇਹਨੂੰ ਇਮੀਗ੍ਰੇਸ਼ਨ ਪ੍ਰੋਗਰਾਮ ਕਹਿੰਦੇ ਆ ਕਿ ਇਹ ਲਬਾਦਾ ਪਾਇਆ ਹੋਇਆ, ਇਹ ਕੋਈ ਐਜੂਕੇਸ਼ਨ ਪ੍ਰੋਗਰਾਮ ਨਹੀਂ। ਇਹਨਾਂ ਦਾ ਕੋਈ ਮਕਸਦ ਨਹੀਂ ਕਿ ਸਿੱਖਿਆ ਲਈ ਆਓ, ਸੇਵਾ ਲਈ ਜਾਓ। ਇਹਨਾਂ ਦਾ ਸਾਫ਼-ਸਾਫ਼ ਆ ਕਿ ਸਿੱਖਿਆ ਬਹਾਨੇ ਆਓ ਤੇ ਰੁਜ਼ਗਾਰ ਪਾਓ। ਆਹ ਚੀਜ਼ਾਂ ਨੇ। ਹੁਣ ਜਿਹੜੀ ਤੁਹਾਡੀ ਲੜਾਈ ਆ, ਇਹ ਜਿਹੜੀ ਕੈਨਾਡੋਰ ਕਾਲਜ ਦੀ ਲੜਾਈ ਸੀ, ਜਿਹੜੀ ਮੌਂਟਰੀਅਲ ਦੀ ਲੜਾਈ ਸੀ, ਇਹੋ ਜਿਹੀਆਂ ਛੱਤੀ ਸੌ ਪੈਦਾ ਹੋਣਗੀਆਂ ਭਵਿੱਖ ਦੇ ਵਿੱਚ, ਬਹੁਤ ਹੋਰ ਪ੍ਰੋਬਲਮ ਆਉਣਗੀਆਂ। ਜਦੋਂ ਅਸੀਂ ਕਹਿੰਦੇ ਆ ਕਿ ਰਾਹ ਦਰਸਾਵੇ ਬਣੋ, ਸੰਘਰਸ਼ਾਂ ਦੇ ਰਾਹ ਪਾਓ, ਪਿਛਲੇ ਤਿੰਨਾਂ ਚਾਰਾਂ ਸਾਲਾਂ ਤੋਂ ਕਿਉਂ ਅੰਤਰਰਾਸ਼ਟਰੀ ਵਿਦਿਆਰਥੀ ਉੱਠ ਰਹੇ ਆ, ਮੰਗਾਂ ਕੀ ਹੋਣੀਆਂ ਚਾਹੀਦੀਆਂ, ਇਹਦੇ ਵਿੱਚ ਦਿੱਤਾ ਹੋਇਆ ਚਿੱਠਾ ਸਾਰਾ ਅਸੀਂ ਕਿ ਐਡੀ ਵੱਡੀ ਗੰਭੀਰਤਾ ਦੀ ਲੋੜ ਆ ਕਿ ਕੈਨੇਡਾ ਦੇ ਵਿੱਚੋਂ ਸਾਰੇ ਅੰਤਰਰਾਸ਼ਟਰੀ ਜਿਹੜੇ ਵਿਦਿਆਰਥੀ ਨੇ, ਇਕੱਲੇ ਭਾਰਤ ਤੇ ਪੰਜਾਬ ਚੋਂ ਆਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗੱਲ ਨਹੀਂ ਮੈਂ ਕਰਦਾ, ਚੀਨ ਤੋਂ ਆਏ, ਜਾਪਾਨ ਤੋਂ ਆਏ, ਹੋਰ ਮੁਲਕਾਂ ਦੇ ਉੱਤੇ ਆਏ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੰਨੀ ਚਿੰਤਾ ਕਰਨੀ ਚਾਹੀਦੀ ਆ। ਕੀ ਮੰਗ ਕਰਨੀ ਚਾਹੀਦੀ ਆ ਉਹਨਾਂ ਨੂੰ? ਉਹਨਾਂ ਨੂੰ ਮੰਗ ਕਰਨੀ ਚਾਹੀਦੀ ਆ ਕਿ ਸਾਡੀ ਜਿਹੜੀ ਐਜੂਕੇਸ਼ਨ ਆ, ਉਹਦੀਆਂ ਜਿਹੜੀਆਂ ਟਿਊਸ਼ਨ ਫੀਸਾਂ ਨੇ, ਉਹ ਡੋਮੈਸਟਿਕ ਸਟੂਡੈਂਟਾਂ ਦੇ ਬਰਾਬਰ ਹੋਣ ਹੋਣੀਆਂ ਚਾਹੀਦੀਆਂ। ਜਿਹੜੇ ਅੰਤਰਰਾਸ਼ਟਰੀ ਸਟੂਡੈਂਟਾਂ ਦੇ ਨਾਲ ਜਿਹੜੇ ਯੂਨੀਵਰਸਿਟੀਆਂ, ਕਾਲਜ ਬੈਂਕਰਪਸੀ ਕਰਦੇ ਆ, ਉਹਦੇ ਤੇ ਕੋਈ ਠੋਸ ਧੋਖਾਧੜੀ ਦਾ ਕਾਨੂੰਨ ਬਣਾਉਣਾ ਚਾਹੀਦਾ ਹੈ, ਤੁਹਾਡੀ ਮੰਗ ਹੋਣੀ ਚਾਹੀਦੀ ਆ। ਜੇ ਕਿਸੇ ਇੰਟਰਨੈਸ਼ਨਲ ਸਟੂਡੈਂਟ ਦੀ ਕਿਸੇ ਵੀ ਕਾਰਨ ਕਰਕੇ ਮੌਤ ਹੁੰਦੀ ਆ, ਤਾਂ ਉਹਦੀ ਜ਼ਿੰਮੇਵਾਰੀ ਭਾਰਤ ਸਰਕਾਰ ਤੇ ਕੈਨੇਡੀਅਨ ਸਰਕਾਰ ਦੀ ਆ, ਤੇ ਉਹਦੀਆਂ ਲਾਸ਼ਾਂ ਨੂੰ ਅਸੀਂ ਭੇਜਣ ਲਈ ਗੋ ਫੰਡ ਮੀ ਅਸੀਂ ਨਹੀਂ ਚਲਾਉਣਾ। ਇਹ ਤੁਹਾਡੀ ਜ਼ਿੰਮੇਵਾਰੀ ਹੈ ਜੇ ਤੁਸੀਂ ਇਹਨਾਂ ਨੂੰ ਸਾਦੇ ਆ। ਜੇ ਅਸੀਂ ਸਾਰਾ ਕੁਝ ਅਸੀਂ ਹੀ ਕਰਨਾ, ਤਾਂ ਤੁਹਾਨੂੰ ਅਸੀਂ ਕੁਰਸੀਆਂ ਤੇ ਇਸ ਕਰਕੇ ਬਿਠਾਇਆ ਕਿ ਅਸੀਂ ਠੰਡ 'ਚ ਬੈਠੇ ਰਹੀਏ। ਤੁਸੀਂ ਪੁਲਿਸ ਤੇ ਫੌਜ ਇਸ ਵਾਸਤੇ ਰੱਖੀ ਹੋਈ ਆ ਕਿ ਸਾਡੇ ਸਾਨੂੰ ਸਾਡੇ ਟੈਂਟ ਚਕਾ ਕੇ ਉੱਥੇ ਕਰਾ ਦਿਓ, ਕਿਸੇ ਦੀਆਂ ਟਿਕਟਾਂ ਕੱਟ ਲਓ, ਤਾਂ ਤੁਸੀਂ ਉਹ ਰੈਵਨਿਊ ਜਿਹੜਾ ਤੀਹ ਮਾਰਚ ਤੱਕ ਇਕੱਠਾ ਕਰਨਾ, ਤਾਂ ਪੁਲਿਸ ਉਹਦੇ ਵਾਸਤੇ ਰੱਖੀ ਹੋਈ ਆ। ਸਰਕਾਰਾਂ ਨੂੰ ਸਵਾਲ ਕਰੋ ਕਿ ਤੁਹਾਨੂੰ ਰਗੜ ਕੇ ਗੋਡੇ ਤੇ ਨਹੀਂ ਲਾਉਣਾ ਸੀ, ਇਸ ਕਰਕੇ ਰੱਖਿਆ ਕਿ ਆ ਜਿਹੜਾ ਭਵਿੱਖ ਆ, ਇਹਦੀ ਚਿੰਤਾ ਕਰੋ। ਆ ਜਿਹੜਾ ਫਿਊਚਰ ਹੈਗਾ, ਜਿਹਨੂੰ ਇਹ ਕਹਿੰਦੇ ਆ ਕਿ ਇਹ ਸਾਡਾ ਫਿਊਚਰ ਆ। ਅਸੀਂ ਕਹਿੰਦੇ ਆ ਕਿ ਜਿਹੜੇ ਵਿਦਿਆਰਥੀ ਤੇ ਕਾਮੇ ਆ, ਉਹਨਾਂ ਤੋਂ ਜਿਹੜੇ ਐਲਐਮਆਈ ਦੇ ਪੈਸੇ ਲਏ ਜਾਂਦੇ ਆ, ਇਹਦੇ ਤੇ ਕੋਈ ਠੋਸ ਕਾਨੂੰਨ ਬਣਾਓ, ਤਮਾਸ਼ਬੀਨ ਨਾ ਬਣੋ, ਸਰਕਾਰ ਵਾਲਾ ਫਰਜ਼ ਅਦਾ ਕਰੋ। ਆ ਹੁਣ ਵਰਕ ਪਰਮਿਟ ਐਕਸਟੈਂਡ ਨਹੀਂ ਕਰਨਾ ਇਹਨਾਂ ਨੇ, ਤਾਂ ਐਲਐਮਆਈ ਵਾਲਿਆਂ ਨੇ ਰੇਟ ਵੀ ਚੱਕ ਦੇਣੇ ਆ, ਇਹਦੇ ਤੇ ਬਣਾਓ। ਅਸੀਂ ਕਹਿੰਦੇ ਆ ਕਿ ਵਿਦਿਆਰਥੀਆਂ ਦੀਆਂ ਤਨਖਾਹਾਂ ਦੱਬਣ ਤੇ ਸਾਡਾ ਫਰਜ਼ ਨਹੀਂ ਹੈਗਾ, ਸਰਕਾਰ ਦਾ ਫਰਜ਼ ਆ ਕਿ ਜਿਹੜੇ ਤਨਖਾਹਾਂ ਦੱਬਣ ਵਾਲੇ ਆ, ਉਹਨਾਂ ਦੀ ਅਦਾਇਗੀ ਯਕੀਨੀ ਬਣਾਓ, ਸੁਰੱਖਿਆ ਬਣਾਓ। ਕੰਮ ਦੀਆਂ ਹਾਲਤਾਂ ਜਿਹੜੀਆਂ ਹੈਗੀਆਂ, ਜਿੱਥੇ ਧੱਕੇਸ਼ਾਹੀ ਆ, ਘੱਟ ਤਨਖਾਹਾਂ ਨੇ, ਗਾਲੀ ਗਲੋਚ ਆ, ਜਿੱਥੇ ਵੱਧ ਘੰਟੇ ਕੰਮ ਕਰਨਾ ਪੈਂਦਾ, ਉਹਦੇ ਉੱਤੇ ਕੋਈ ਸਰਕਾਰ ਕੀ ਨੀਤੀ ਬਣਾਉਂਦੀ ਆ, ਉਹ ਨੀਤੀ ਬਣਾਓ। ਅਸੀਂ ਕਹਿੰਦੇ ਆ ਕਿ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਹੈਗੀਆਂ ਨੇ, ਜਦੋਂ ਕੋਈ ਦਿਵਾਲੀਆ ਹੋ ਜਾਂਦੀਆਂ ਤਾਂ ਉਹਦੇ ਵਿੱਚ ਉਹ ਕਰੋ, ਇੱਕ ਪਬਲਿਕ ਟਰਾਂਸਪੋਰਟ ਫ੍ਰੀ ਹੋਣੀ ਚਾਹੀਦੀ ਹੈ, ਮੰਗ ਹੋਣੀ ਚਾਹੀਦੀ ਆ। ਉੱਨੀ ਸੌ ਬਹੱਤਰ ਦੇ ਵਿੱਚ ਪੰਜਾਬ ਦੇ ਵਿਦਿਆਰਥੀਆਂ ਨੇ ਸਿਰ ਦੇ ਕੇ, ਜਾਨਾਂ ਦੇ ਕੇ, ਪੜ੍ਹ ਕੇ ਦੇਖ ਲਓ ਮੋਗਾ ਗੋਲੀ ਕਾਂਡ ਦਾ ਤੇ ਹੋਰ ਜਿਹੜੇ ਉੱਥੇ ਸੰਘਰਸ਼ ਲੜੇ ਆ, ਉਹਨਾਂ ਨੇ ਅਧਿਕਾਰ ਲਿਆ ਸੀ ਇਸ ਗੱਲ ਦਾ। ਅੱਜ ਵੀ ਜੇ ਅਸੀਂ ਖੜੇ ਆ ਇੱਥੇ, ਐਤਵਾਰ ਦੀ ਛੁੱਟੀ ਦਾ ਜਿਹੜਾ ਅਧਿਕਾਰ ਆ ਉਹਦਾ ਇਤਿਹਾਸ ਪੜ੍ਹ ਕੇ ਦੇਖੋ, ਅੱਠ ਘੰਟੇ ਦੀ ਕੰਮ ਦਿਹਾੜੀ ਦਾ ਇਤਿਹਾਸ ਪੜ੍ਹ ਕੇ ਦੇਖੋ, ਵੋਟਾਂ ਪਾਉਣ ਦਾ ਅਧਿਕਾਰ ਦਾ ਇਤਿਹਾਸ ਪੜ੍ਹ ਕੇ ਦੇਖੋ। ਖੂਨ ਡੋਲਿਆ ਸਾਡੇ ਲੋਕਾਂ ਨੇ, ਸਾਡੇ ਜਿਹੜੇ ਇਸ ਆਪਦੇ ਸਮਿਆਂ ਦੇ ਵਿੱਚ ਲੜੇ, ਤੇ ਸਾਨੂੰ ਉਹ ਸਾਰੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਤੇ ਅਸੀਂ ਉਹਨਾਂ ਰਾਖੀ ਵੀ ਨਹੀਂ ਕਰ ਸਕਦੇ ਉਹਨਾਂ ਦੀ। ਇਸ ਕਰਕੇ ਇਸ ਵਿਰਾਸਤ ਨੂੰ ਅੱਗੇ ਤੋਰਨ ਦੀ ਲੋੜ ਆ। ਅਸੀਂ ਇਹ ਮੰਗ ਕਰਦੇ ਆ ਕਿ ਸਾਰੇ ਵਿਦਿਆਰਥੀਆਂ ਲਈ ਸਸਤੀ ਤੇ ਪੱਕੀ ਅਕਮੋਡੇਸ਼ਨ ਦਾ ਪ੍ਰਬੰਧ ਕਰੋ। ਇਹ ਨਾ ਹੋਵੇ ਕਿ ਤਿੰਨ ਸੌ ਕਿਲੋਮੀਟਰ ਇੱਥੇ ਕੈਨਾਡੋਰ ਤੱਕ ਵਿਦਿਆਰਥੀ ਰਾਈਡਰ ਨਿੱਤ ਮੰਗਦੇ ਫਿਰਦੇ ਆ, ਤੁਸੀਂ ਉਹਨਾਂ ਨੂੰ ਧੜਾ ਧੜ ਫੇਕ ਆਫਰ ਲੈਟਰ ਦੇ ਕੇ ਸੱਦ ਲੈਂਦੇ ਹੋ ਤੇ ਮੁੜ ਕੇ ਉਹ ਥਾਂ ਥਾਂ ਧੱਕੇ ਖਾਂਦੇ ਫਿਰਦੇ ਆ। ਇਹ ਕਿਸੇ ਵੀ ਕਾਲਜ ਤੇ ਯੂਨੀਵਰਸਿਟੀ ਦੇ ਵਿੱਚ ਹੋਸਟਲ ਹੋਣੇ ਚਾਹੀਦੇ ਆ ਬਹੁਤ ਹੀ ਸਸਤੇ ਰੇਟਾਂ ਦੇ ਉੱਤੇ ਤੇ ਵਾਜਬ ਰੇਟਾਂ ਦੇ ਉੱਤੇ ਪੱਕਾ ਪ੍ਰਬੰਧ ਤੁਹਾਨੂੰ ਕਰਨਾ ਚਾਹੀਦਾ। ਅਸੀਂ ਇਹ ਕਹਿੰਦੇ ਆ ਕਿ ਜਿਵੇਂ ਸਿੱਖਿਆ, ਰੁਜ਼ਗਾਰ ਤੇ ਰਿਹਾਇਸ਼ ਜਿਹੜੀਆਂ ਹੈਗੀਆਂ ਬੁਨਿਆਦੀ ਸਹੂਲਤਾਂ ਜਿਹੜੀਆਂ ਹੈਗੀਆਂ ਨੇ ਉਹ ਬਰਾਬਰ ਤੇ ਮੁਫਤ ਹੋਣੀਆਂ ਚਾਹੀਦੀਆਂ। ਇਹਨਾਂ ਨੂੰ ਜਿਹੜੀ ਇੰਸ਼ੋਰੈਂਸ ਹੈਗੀ ਆ ਉਹ ਵਿਦਿਆਰਥੀਆਂ ਦੀ ਉਹ ਕੀਤੀ ਜਾਣੀ ਚਾਹੀਦੀ ਹੈਗੀ ਆ। ਘੱਟ ਵਿਆਜ ਦਰਾਂ ਦੇ ਉੱਤੇ ਉਹਨਾਂ ਨੂੰ ਇਹੋ ਜਿਹੇ ਪ੍ਰੋਗਰਾਮ ਦਿੱਤੇ ਜਾਣੇ ਚਾਹੀਦੇ ਆ, ਗ੍ਰਾਂਟਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਜਿੱਥੇ ਉਹ ਬਿਨਾਂ ਰੋਕ ਟੋਕ, ਬਿਨਾਂ ਕਿਸੇ ਆਰਥਿਕ ਚਿੰਤਾ ਤੋਂ ਜਿਹੜੀ ਹੈਗੀ ਆ ਐਜੂਕੇਸ਼ਨ ਲਈ ਆਪਦਾ ਪੈਸਾ ਇਕੱਠਾ ਕਰ ਸਕਣ। ਕਿਉਂਕਿ ਵੀਹ ਪੱਚੀ ਹਜ਼ਾਰ ਉੱਥੇ ਲਾ ਦਿੰਦੇ ਆ, ਜੀ ਆਈ ਸੀ ਦਾ ਦੇ ਦਿੰਦੇ ਆ, ਮੁੜ ਕੇ ਤੁਸੀਂ ਸਪਲੀਆਂ ਕੱਢਦੇ ਹੋ, ਉਹਦਾ ਪੈਸਾ ਇਕੱਠਾ ਕਰਨ ਲਈ ਫਿਕਰਮੰਦ ਨੇ, ਛੇ ਛੇ ਮਹੀਨਿਆਂ ਤੋਂ ਕੰਮ ਨਹੀਂ ਮਿਲਦੇ। ਇਹ ਇਹ ਸਾਡਾ ਕੰਮ, ਸਾਡੇ ਹਿੱਸੇ ਦਾ ਕੰਮ ਹੈ ਜਿਹੜਾ ਕਰਨ ਵਾਲਾ। ਗੱਲਾਂ ਇਦੋਂ ਵੀ ਵੱਡੀਆਂ ਨੇ। ਅਸੀਂ ਤਾਂ ਇਹ ਵੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜਦੋਂ ਤੁਸੀਂ ਕਹਿੰਦੇ ਹੋ ਕਿ ਕੱਚੇ ਆ, ਇਲੀਗਲ ਆ, ਇਹ ਤੁਸੀਂ ਗਾਲ ਕੱਢਦੇ ਆ ਉਹਨਾਂ ਨੂੰ, ਇਹ ਮਨੁੱਖ ਨਹੀਂ। ਜਦੋਂ ਕੈਨੇਡੀਅਨ ਲੋਕ ਇੱਥੇ ਰਹਿ ਰਹੇ ਨੇ, ਇਸ ਧਰਤੀ ਦੇ ਉੱਤੇ ਰਹਿਣ ਲਈ ਤੁਹਾਨੂੰ ਕੈਟਾਗਰੀਆਂ ਬਣਾਤੀਆਂ ਕਿ ਆ ਕੱਚੇ ਨੇ, ਆ ਪੱਕੇ ਨੇ, ਆ ਲੀਗਲ ਨੇ, ਆ ਇਲੀਗਲ ਨੇ। ਜਰਾ ਦੋ ਮਿੰਟ ਲਈ ਸੋਚ ਕੇ ਦੇਖੋ, ਧਰਤੀ ਤੇ ਰਹਿਣ ਵਾਲਾ ਮਨੁੱਖ ਵੀ ਕਦੇ ਇਲੀਗਲ ਹੋਇਆ? ਤਾਂ ਅਸੀਂ ਕਹਿੰਦੇ ਆ ਕਿ ਸਾਰਿਆਂ ਨੂੰ ਪੱਕੇ ਜਿਹੜੇ ਪੱਕੀ ਇਮੀਗ੍ਰੇਸ਼ਨ ਦੇਣ ਦੀ ਹੈਗੀ ਆ ਉਹ ਮੰਗ ਕਰਨੀ ਚਾਹੀਦੀ ਆ। ਐਡੀਆਂ ਵੱਡੀਆਂ ਮੰਗਾਂ ਨੇ, ਆਹ ਮੰਗਾਂ, ਆਹ ਚਿੱਠਾ ਇਹਨਾਂ ਦੇ ਸਾਹਮਣੇ ਰੱਖੋ, ਇਹਦੇ ਉੱਤੇ ਖੜ ਕੇ ਮੂਵਮੈਂਟ ਉਸਾਰੋ, ਵਿਦਿਆਰਥੀ ਮੂਵਮੈਂਟ ਇਕਜੁੱਟ ਕਰੋ, ਲੋਕਾਂ ਨੂੰ ਜੋੜੋ ਨਾਲ, ਵਿਦਿਆਰਥੀਆਂ ਦੇ ਵਿੱਚ ਇਹ ਪ੍ਰਚਾਰ ਕਰੋ। ਜੇ ਨਹੀਂ ਹੋਊਗਾ, ਅੱਜ ਲਾ ਲਓ, ਪੰਜਾਹ ਸਾਲ ਤੇ ਲਾ ਲਓ, ਗੱਲ ਇੱਥੋਂ ਸ਼ੁਰੂ ਕਰਨੀ ਪੈਣੀ ਆ। ਇਸ ਕਰਕੇ ਆ ਜਿਹੜਾ ਲੁੱਟ ਦਾ ਤੰਤਰ ਆ, ਇਹ ਭਾਰਤ ਤੋਂ ਲੈ ਕੇ ਕੈਨੇਡਾ ਤੱਕ, ਅਮਰੀਕਾ ਤੱਕ, ਇਹ ਸਾਰਾ ਲੁੱਟ ਦਾ ਤੰਤਰ ਸੇਮ ਆ। ਇਸ ਕਰਕੇ ਜਿੰਨਾ ਚਿਰ ਇਹ ਸਿਸਟਮ ਨਹੀਂ ਚੇਂਜ ਹੁੰਦਾ, ਇਹਦੇ ਵਿੱਚ ਆ ਬੁਨਿਆਦੀ ਤਬਦੀਲੀਆਂ ਨਹੀਂ ਹੁੰਦੀਆਂ, ਤੁਸੀਂ ਕਹਿ ਦੋਗੇ ਕਿ ਇੱਥੇ ਸਾਰੀਆਂ ਸਮੱਸਿਆਵਾਂ ਖਤਮ ਹੋ ਜਾਣਗੀਆਂ, ਇਹ ਨਹੀਂ ਹੋਣਗੀਆਂ। ਤੁਹਾਡਾ ਧੰਨਵਾਦ।